ਦੋਸਤੋ, ਜੇਕਰ ਤੁਹਾਨੂੰ ਵੀ ਆਪਣੇ ਬੱਚੇ ਬੱਚੀ ਦਾ ਰਿਸ਼ਤਾ ਕਰਨ ਵਿੱਚ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਹ ਤਿੰਨ ਉਪਾਅ ਜ਼ਰੂਰ ਕਰੋ। ਇਸ ਨਾਲ ਤੁਹਾਡੇ ਬੱਚਿਆਂ ਦੀ ਬੰਦ ਪਈ ਕਿਸਮਤ ਵੀ ਖੁੱਲ੍ਹ ਜਾਵੇਗੀ ਅਤੇ ਉਹਨਾਂ ਦਾ ਰਿਸ਼ਤਾ ਵੀ ਚੰਗੇ ਘਰਾਣੇ ਦੇ ਵਿੱਚ ਤੈਅ ਹੋ ਜਾਵੇਗਾ। ਸੋ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਬੱਚਿਆਂ ਦਾ ਵਿਆਹ ਕਰਨ ਲਈ ਤਰਸ ਰਹੇ ਹਨ। ਜੇਕਰ ਉਹ ਕਿਤੇ ਵੀ ਆਪਣੇ ਬੇਟੇ ਜਾਂ ਬੇਟੀ ਦਾ ਰਿਸ਼ਤਾ ਦੇਖਣ ਜਾਂਦੇ ਹਨ ਤਾਂ ਹਮੇਸ਼ਾ ਉਹਨਾਂ ਨੂੰ ਹਰ ਪਾਸਿਓਂ ਨਾ ਹੀ ਸੁਣਨ ਨੂੰ ਮਿਲਦੀ ਹੈ, ਜਿਸ ਕਰਕੇ ਉਹਨਾਂ ਦੇ ਮਾਤਾ ਪਿਤਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ ਕਿ ਆਖਰ ਅਜਿਹੀ ਕੀ ਵਜ੍ਹਾ ਹੈ ਜਿਸ ਕਾਰਨ ਉਹਨਾਂ ਦੇ ਬੇਟੇ ਅਤੇ ਬੇਟੀ ਦਾ ਰਿਸ਼ਤਾ ਕਿਤੇ ਵੀ ਤੈਅ ਨਹੀਂ ਹੁੰਦਾ। ਜੀ ਹਾਂ ਦੋਸਤੋ, ਇਸ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੁੰਦੀ ਹੈ, ਪਰ ਹੁਣ ਘਬਰਾਉਣ ਦੀ ਤੁਹਾਨੂੰ ਕੋਈ ਵੀ ਲੋੜ ਨਹੀਂ, ਕਿਉਂਕਿ ਅਸੀਂ ਇਸ ਵੀਡੀਓ ਵਿੱਚ ਅੱਜ ਉਹਨਾਂ ਮਾਤਾ ਪਿਤਾ ਨੂੰ ਇਹ ਦੱਸਣ ਵਾਲੇ ਹਾਂ ਕਿ ਤੁਹਾਡੇ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਹੜੀਆਂ ਗੱਲਾਂ ਕਰਕੇ ਰੁਕਿਆ ਹੋਇਆ ਹੈ, ਜਾਂ ਤੁਹਾਡੇ ਬੇਟੀ ਜਾਂ ਬੇਟੇ ਦਾ ਰਿਸ਼ਤਾ ਕਿਸੇ ਪਾਸਿਓਂ ਬੰਨ੍ਹਿਆ ਗਿਆ ਹੈ, ਜਿਸ ਕਰਕੇ ਤੁਹਾਨੂੰ ਹਰ ਪਾਸਿਓਂ ਰਿਸ਼ਤੇ ਦੇ ਪੱਖੋਂ ਨਾ ਹੀ ਸੁਣਨ ਨੂੰ ਮਿਲਦੀ ਹੈ, ਪਰ ਹਰ ਵਾਰ ਤੁਹਾਡੇ ਘਰ ਵਿੱਚ ਖੁਸ਼ੀ ਆਉਂਦੀ ਆਉਂਦੀ ਹੀ ਰਹਿ ਜਾਂਦੀ ਹੈ। ਦੋਸਤੋ, ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਦੋ ਅਜਿਹੇ ਚਮਤਕਾਰੀ ਉਪਾਅ ਦੱਸਾਂਗੇ ਜਿਨ੍ਹਾਂ ਨੂੰ ਕੁਝ ਹੀ ਦਿਨ ਅਪਣਾਉਣ ਤੋਂ ਬਾਅਦ ਤੁਹਾਡੇ ਘਰ ਰਿਸ਼ਤਾ ਖੁਦ ਚੱਲ ਕੇ ਆਵੇਗਾ ਅਤੇ ਬਹੁਤ ਹੀ ਵਧੀਆ ਘਰ ਦਾ ਰਿਸ਼ਤਾ ਤੁਹਾਡੇ ਲਈ ਤੈਅ ਹੋ ਜਾਵੇਗਾ ਅਤੇ ਤੁਹਾਡੇ ਮਾਤਾ ਪਿਤਾ ਬਹੁਤ ਹੀ ਖੁਸ਼ ਨਜ਼ਰ ਆਉਣਗੇ। ਫਿਰ ਇਹ ਤਮਾਮ ਜਾਣਕਾਰੀ ਹਾਸਲ ਕਰਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਅਤੇ ਜੇਕਰ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਕਰ ਦਿੰਦੇ ਹੋ ਤਾਂ ਤੁਹਾਨੂੰ ਅੱਧੀ ਹੀ ਜਾਣਕਾਰੀ ਹਾਸਲ ਹੋਵੇਗੀ। ਅਧੂਰੀ ਜਾਣਕਾਰੀ ਕਦੇ ਵੀ ਸਾਡੇ ਜ਼ਰੂਰੀ ਕੰਮ ਨੂੰ ਸਿਰੇ ਨਹੀਂ ਚੜਾਉਂਦੀ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਨੀ ਦੇਵ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਸੋ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਜੀ। ਨੰਬਰ ਇੱਕ, ਮਿੱਠੀ ਰੋਟੀ ਦਾ ਚਮਤਕਾਰੀ ਉਪਾਅ। ਜੀ ਹਾਂ ਦੋਸਤੋ, ਮਿੱਠੀ ਰੋਟੀ ਤੁਹਾਡੇ ਭਾਗ ਖੋਲ੍ਹ ਦੇਵੇਗੀ, ਪਰ ਉਹ ਕੋਈ ਆਮ ਮਿੱਠੀ ਰੋਟੀ ਨਹੀਂ ਹੋਵੇਗੀ। ਅਸੀਂ ਤੁਹਾਨੂੰ ਦੱਸਾਂਗੇ ਇਸ ਮਿੱਠੀ ਰੋਟੀ ਦਾ ਉਪਯੋਗ ਤੁਸੀਂ ਕਿਵੇਂ ਕਰਨਾ ਹੈ। ਜੇਕਰ ਤੁਸੀਂ ਉਸ ਤਰ੍ਹਾਂ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਦ ਬ ਖੁਦ ਰਿਸ਼ਤਾ ਚੱਲ ਕੇ ਆਵੇਗਾ ਅਤੇ ਤੁਹਾਡੇ ਸੁੱਤੇ ਪਏ ਭਾਗ ਜਾਗ ਜਾਣਗੇ ਅਤੇ ਇੰਨਾ ਵਧੀਆ ਰਿਸ਼ਤਾ ਹੋਵੇਗਾ ਕਿ ਤੁਹਾਨੂੰ ਕਦੇ ਵੀ ਉਦਾਸੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਮੇਸ਼ਾ ਤੁਹਾਡਾ ਘਰ ਹੱਸਦਾ ਵਸਦਾ ਹੀ ਨਜ਼ਰ ਆਵੇਗਾ। ਆਓ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਉਹ ਮਿੱਠੀ ਰੋਟੀ ਕਿਸ ਤਰੀਕੇ ਨਾਲ ਤੁਸੀਂ ਤਿਆਰ ਕਰਨੀ ਹੈ ਅਤੇ ਉਸ ਰੋਟੀ ਦਾ ਕੀ ਕਰਨਾ ਹੈ। ਸਭ ਤੋਂ ਪਹਿਲਾਂ ਦੋਸਤੋ, ਤੁਹਾਨੂੰ ਆਟੇ ਦੇ ਵਿੱਚ ਸਵਾ ਚਮਚਾ ਚੀਨੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਗੁੰਨ ਲੈਣਾ ਹੈ ਅਤੇ ਉਸ ਤੋਂ ਬਾਅਦ ਤੁਸੀਂ ਉਸ ਆਟੇ ਦੀ ਇੱਕ ਰੋਟੀ ਤਿਆਰ ਕਰਨੀ ਹੈ। ਰੋਟੀ ਬਣ ਜਾਣ ਤੋਂ ਬਾਅਦ ਉਸ ਮਿੱਠੀ ਰੋਟੀ ਦੇ ਉੱਪਰ ਦੇਸੀ ਘਿਓ ਲਗਾ ਕੇ ਫਿਰ ਤੁਸੀਂ ਇਸ ਰੋਟੀ ਨੂੰ ਘਰ ਦੀ ਛੱਤ 'ਤੇ ਜਾਂ ਫਿਰ ਪਾਰਕ ਵਿੱਚ ਜਾਂ ਫਿਰ ਤੁਸੀਂ ਅਜਿਹੀ ਜਗ੍ਹਾ ਤਿਆਰ ਕੀਤੀ ਹੁੰਦੀ ਹੈ ਜਿੱਥੇ ਪੰਛੀ ਅਕਸਰ ਆਉਂਦੇ ਰਹਿੰਦੇ ਹਨ। ਦੋਸਤੋ, ਫਿਰ ਤੁਸੀਂ ਉੱਥੇ ਜਾ ਕੇ ਉਹ ਮਿੱਠੀ ਦੇਸੀ ਘਿਓ ਦੀ ਰੋਟੀ ਛੋਟੇ-ਛੋਟੇ ਟੁਕੜਿਆਂ ਵਿੱਚ ਕਰਕੇ ਉਸ ਥਾਂ ਉੱਤੇ ਪਾ ਦੇਣੀ ਹੈ। ਦੋਸਤੋ, ਇਹ ਉਪਾਅ ਪੰਜ ਹਫ਼ਤੇ ਹਰ ਰਵੀਵਾਰ ਨੂੰ ਤੁਹਾਨੂੰ ਕਰਨਾ ਹੋਵੇਗਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਉਪਾਅ ਨੂੰ ਉਸ ਬੱਚੇ ਦੁਆਰਾ ਹੀ ਕਰਵਾਇਆ ਜਾਵੇ ਜਿਸ ਦਾ ਰਿਸ਼ਤਾ ਰੁਕਿਆ ਹੋਵੇ, ਜਿਸ ਦੇ ਸੰਜੋਗ ਬਹੁਤ ਹੀ ਚਿਰਾਂ ਤੋਂ ਬੰਨੇ ਹੋਏ ਹੋਣ। ਅਜਿਹਾ ਕਰਨ ਦੇ ਨਾਲ ਬੱਚੇ ਦੇ ਸੰਜੋਗ ਹਮੇਸ਼ਾ ਹਮੇਸ਼ਾ ਲਈ ਖੁੱਲ੍ਹ ਜਾਣਗੇ ਅਤੇ ਤੁਰੰਤ ਹੀ ਘਰ ਵਿੱਚ ਇੱਕ ਵਧੀਆ ਘਰ ਦਾ ਰਿਸ਼ਤਾ ਆ ਜਾਵੇਗਾ, ਜਿਸ ਘਰ ਵਿੱਚ ਉਸ ਬੱਚੇ ਦਾ ਜੀਵਨ ਹਮੇਸ਼ਾ ਹੱਸਦਾ ਵਸਦਾ ਰਹੇਗਾ ਅਤੇ ਉਹ ਬੱਚਾ ਹਮੇਸ਼ਾ ਖੁਸ਼ ਰਹੇਗਾ। ਦੋਸਤੋ, ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਕੌਏ ਨੂੰ ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ ਅਤੇ ਮਿੱਠੇ ਨੂੰ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਨੀ ਅਤੇ ਸੂਰਜ ਦੇਵਤਾ ਪ੍ਰਸੰਨ ਹੋ ਜਾਂਦੇ ਹਨ ਅਤੇ ਤੁਹਾਡੇ ਬੱਚੇ ਦੇ ਬੰਨੇ ਹੋਏ ਸੰਜੋਗ ਖੁੱਲ੍ਹ ਜਾਂਦੇ ਹਨ। ਨੰਬਰ ਦੋ, ਦੂਜਾ ਚਮਤਕਾਰੀ ਉਪਾਅ ਨਾਰੀਅਲ। ਜੀ ਹਾਂ ਦੋਸਤੋ, ਤੁਸੀਂ ਇੱਕ ਨਾਰੀਅਲ ਲੈਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ, ਉਸ ਦਾ ਬੁਰਾਦਾ ਬਣਾ ਲੈਣਾ ਹੈ। ਇਸ ਦੇ ਵਿੱਚ ਦੇਸੀ ਖੰਡ ਮਿਲਾ ਕੇ ਜਾਂ ਫਿਰ ਤੁਸੀਂ ਬੂਰਾ ਵੀ ਮਿਲਾ ਸਕਦੇ ਹੋ। ਫਿਰ ਤੁਹਾਨੂੰ ਜਿੱਥੇ ਵੀ ਪਿੱਪਲ ਦਾ ਪੇੜ ਨਜ਼ਰ ਆਵੇ, ਉੱਥੇ ਅਕਸਰ ਕਾਲੇ ਅਤੇ ਬਰਾਊਨ ਰੰਗ ਦੀਆਂ ਕੀੜੀਆਂ ਜ਼ਰੂਰ ਨਿਕਲਦੀਆਂ ਹੁੰਦੀਆਂ ਹਨ, ਤਾਂ ਉਹ ਨਾਰੀਅਲ ਅਤੇ ਖੰਡ ਦਾ ਮਿਸ਼ਰਣ ਤੁਸੀਂ ਉਹਨਾਂ ਕੀੜੀਆਂ ਨੂੰ ਜ਼ਰੂਰ ਪਾ ਦੇਣਾ ਹੈ। ਜੇਕਰ ਉਹ ਤੁਹਾਡਾ ਪਾਇਆ ਹੋਇਆ ਇਹ ਮਿਸ਼ਰਣ ਖਾ ਲੈਂਦੀਆਂ ਹਨ ਤਾਂ ਸਮਝ ਲੈਣਾ ਕਿ ਤੁਹਾਡੇ ਘਰ ਦੇ ਵਿੱਚ ਬੇਟੇ ਅਤੇ ਬੇਟੀ ਦਾ ਰਿਸ਼ਤਾ ਖੁਦ ਚੱਲ ਕੇ ਆਵੇਗਾ। ਉਹਨਾਂ ਦੇ ਬੰਨੇ ਹੋਏ ਸੰਜੋਗ ਖੁੱਲ੍ਹ ਜਾਣਗੇ ਅਤੇ ਕਿਸਮਤ ਹੀ ਪਲਟ ਜਾਵੇਗੀ। ਦੋਸਤੋ, ਇਹ ਦੋਨੋਂ ਹੀ ਉਪਾਅ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੇ ਹਨ। ਨੰਬਰ ਤਿੰਨ, ਕਾਲੇ ਕੁੱਤੇ ਨੂੰ ਕੱਚੀ ਲੱਸੀ ਜਾਂ ਫਿਰ ਮਿੱਠਾ ਦੁੱਧ ਪਾਉਣ ਦੇ ਨਾਲ ਬੰਨੇ ਹੋਏ ਸੰਜੋਗ ਖੁੱਲ੍ਹ ਜਾਂਦੇ ਹਨ ਅਤੇ ਬੇਟਾ ਬੇਟੀ ਦਾ ਰਿਸ਼ਤਾ ਪੱਕਾ ਤੈਅ ਹੋ ਜਾਵੇਗਾ। ਯਾਦ ਰੱਖਣਾ, ਇਹ ਉਪਾਅ ਤੁਸੀਂ ਰਵੀਵਾਰ ਨੂੰ ਹੀ ਕਰਨਾ ਹੈ। ਲਗਾਤਾਰ ਸੱਤ ਰਵੀਵਾਰ ਇਹ ਉਪਾਅ ਕਰਦੇ ਰਹਿਣਾ ਹੈ। ਕਾਲੇ ਕੁੱਤੇ ਨੂੰ ਹੀ ਸਿਰਫ ਕੱਚੀ ਲੱਸੀ ਜਾਂ ਫਿਰ ਮਿੱਠਾ ਦੁੱਧ ਸੌ ਗ੍ਰਾਮ ਹੀ ਪਾਉਣਾ ਹੈ, ਜ਼ਿਆਦਾ ਨਹੀਂ। ਇਸ ਨਾਲ ਤੁਹਾਡੀ ਬੰਦ ਕਿਸਮਤ ਦੇ ਤਾਲੇ ਵੀ ਖੁੱਲ੍ਹ ਜਾਣਗੇ ਅਤੇ ਬੱਚੇ ਬੱਚੀ ਦਾ ਰਿਸ਼ਤਾ ਵੀ ਚੰਗੇ ਘਰਾਣੇ ਵਿੱਚ ਤੈਅ ਹੋ ਜਾਵੇਗਾ। ਜੇਕਰ ਘਰ ਦੁੱਧ ਨਹੀਂ ਹੈ ਤਾਂ ਤੁਸੀਂ ਕਾਲੇ ਕੁੱਤੇ ਨੂੰ ਦੇਸੀ ਘਿਓ ਨਾਲ ਰੋਟੀ ਚੋਪੜ ਕੇ ਉੱਤੇ ਸ਼ੱਕਰ ਜਾਂ ਗੁੜ ਰੱਖ ਕੇ ਵੀ ਦੇ ਸਕਦੇ ਹੋ। ਇਹ ਵੀ ਉਪਾਅ ਤੁਸੀਂ ਲਗਾਤਾਰ ਸੱਤ ਰਵੀਵਾਰ ਕਰਦੇ ਰਹਿਣਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਸ਼ਨੀ ਦੇਵ ਜੀ ਉਸ ਨੂੰ ਉਸ ਦੀ ਹਰ ਇੱਕ ਮਨੋਕਾਮਨਾਵਾਂ ਜ਼ਰੂਰ ਪੂਰੀ ਕਰਨਗੇ। ਸੋ ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਹੋਰ ਜਾਣਕਾਰੀ ਲੈ ਕੇ।